مینوں بہت اندرونی خوشی ہوئی ہے ਇਸ ਵਰਲਡ ਕਾਨਫਰੰਸ ਨੂੰ ਅਟੈਂਡ ਕਰਦੇ। ਮੈਨੂੰ ਡਰ ਸੀ ਕਿ ਇੱਥੇ ਕੁਝ ਨਹੀਂ ਹੋਣਾ। ਮੈਂ ਇਹਨਾਂ ਨੂੰ ਕਿਹਾ ਵੀ ਸੀ, ਨਾਲ ਮੈਂ ਇਹਨਾਂ ਨੂੰ ਇਹ ਵੀ ਕਿਹਾ ਸੀ ਕਿ ਮੈਂ ਜੋ ਬੋਲਾਂਗਾ, ਕੋਸ਼ਿਸ਼ ਕਰਾਂਗਾ ਸੱਚ ਬੋਲਾਂਗਾ। ਸਭ ਤੋਂ ਵੱਡੀ ਖੁਸ਼ੀ ਤੇ ਇਸ ਹਾਲ ਨੂੰ ਦੇਖ ਕੇ ਹੋਈ ਹੈ। ਬੱਲ ਸਾਹਿਬ ਸ਼ਾਇਦ ਚਲੇ ਗਏ ਨੇ, ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਸਨ 1996 ਵਿੱਚ ਮੈਂ ਇੱਥੇ ਇੱਕ ਨਾਟਕ ਖੇਡਿਆ ਸੀ, ਕੈਮਲੂਪਸ ਦੀਆਂ ਮੱਛੀਆਂ, ਸਾਰੇ ਕੈਨੇਡਾ 'ਚ ਖੇਡਿਆ ਸੀ। ਉਹਦੇ 'ਚ ਇੱਕ ਪ੍ਰਸ਼ਨ ਮੈਂ ਉਠਾਇਆ ਸੀ, ਜਿਹੜਾ ਅੱਜ ਹਰਜਿੰਦਰ ਹੋਣਾਂ ਨੇ ਵੀ ਉਠਾਇਆ। ਗੁਰਦੁਆਰੇ ਸਾਡੀ ਆਸਥਾ ਦਾ ਸਥਾਨ ਨੇ, ਮੰਦਰ ਵੀ ਕੋਈ ਲੋਕਾਂ ਦੀ ਆਸਥਾ ਦਾ ਸਥਾਨ ਹੈ, ਮਸਜਿਦ ਵੀ ਹੈਗਾ, ਉਹਨਾਂ ਨੂੰ ਵਧਣਾ ਫੁੱਲਣਾ ਚਾਹੀਦਾ, ਚੰਗੀਆਂ ਉੱਥੋਂ ਗੱਲਾਂ ਨਿਕਲਣੀਆਂ ਚਾਹੀਦੀਆਂ ਬਾਹਰ। ਲੇਕਿਨ ਜਦੋਂ ਪੰਜਾਬੀ ਸੱਭਿਆਚਾਰ ਦੀ ਗੱਲ ਕਰਨੀ ਹੈ ਅਸੀਂ, ਸਾਨੂੰ ਉੱਥੋਂ ਥੋੜ੍ਹਾ ਜਿਹਾ ਬਾਹਰ ਆਉਣਾ ਪਏਗਾ। ਮੈਂ ਸਮਝਦਾ ਇਹੋ ਜਿਹੇ ਸੰਸਥਾਵਾਂ ਤੇ ਇਹੋ ਜਿਹੇ ਹਾਲ ਤੇ ਇਹੋ ਜਿਹੀਆਂ ਥਾਵਾਂ, ਹੁਣ ਤਾਂ ਮੈਂ ਜਾਣਦਾ ਟੋਰਾਂਟੋ ਬਾਰੇ ਬਹੁਤ ਕੁਝ, ਔਰ ਇੱਥੇ ਬਹੁਤ ਵੱਡੀ ਗਿਣਤੀ 'ਚ ਵਾਪਰ ਰਿਹਾ। ਸੋ ਤੁਹਾਨੂੰ ਬਹੁਤ ਬਹੁਤ ਵਧਾਈ ਤੇ ਤੁਹਾਡਾ ਧੰਨਵਾਦ ਕਿ ਤੁਸੀਂ ਇਹ ਪ੍ਰਬੰਧ ਕੀਤਾ। ਮੈਂ ਤੁਹਾਡਾ ਵੀ ਧੰਨਵਾਦ ਕਰਦਾ, ਬੜੇ ਡਿਸਿਪਲਨ ਦੇ ਨਾਲ ਇਹਨਾਂ ਨੇ ਕੰਮ ਨੂੰ ਚਲਾਇਆ ਔਰ ਕੁਝ ਇੱਕ ਗੱਲਾਂ ਨੂੰ ਛੱਡ ਕੇ ਬਹੁਤ ਗੰਭੀਰਤਾ ਨਾਲ ਤੁਸੀਂ ਸਾਰਾ ਕੰਮ ਕਰ ਰਹੇ ਹੋ। ਇਸ ਗੰਭੀਰਤਾ ਦਾ ਮੈਂ ਕਦਰਦਾਨ ਹਾਂ, ਮੇਰੇ ਮਨ 'ਚ ਇੱਜ਼ਤ ਹੈ ਇਸ ਗੰਭੀਰਤਾ ਵਾਸਤੇ। ਬੀਬੀਆਂ ਦੀ ਗੱਲ ਮੈਂ ਪਹਿਲਾਂ ਹੀ ਕਰ ਚੁੱਕਾ ਕਿ ਉਹਨਾਂ ਨੇ ਬਹੁਤ ਅੱਛਾ ਕੀਤਾ ਸਾਰਾ ਕੁਝ। ਹੁਣ ਤੱਕ ਮੈਂ ਦੇਖਿਆ ਕਿ ਭਾਵਨਾਵਾਂ ਦੀਆਂ ਲਹਿਰਾਂ ਬਹੁਤ ਚੱਲ ਰਹੀਆਂ ਨੇ, ਜਜ਼ਬਾਤ ਉਛਲ ਰਹੇ ਨੇ, ਤੇ ਇਹ ਨੈਚੁਰਲ ਹੈ। ਮਾਂ ਤੇ ਭਾਸ਼ਾ, ਇਹ ਦੋਨਾਂ ਉੱਤੇ ਅਸੀਂ ਬੜੇ ਜਜ਼ਬਾਤੀ ਹੁੰਦੇ ਹਾਂ, ਤੇ ਜੇ ਮਾਂ ਭਾਸ਼ਾ ਹੋਵੇ ਤੇ ਹੋਰ ਵੀ ਹੁੰਦੇ ਹਾਂ। ਲੇਕਿਨ ਜਦੋਂ ਅਸੀਂ ਕਾਨਫਰੰਸ ਕਰਦੇ ਹਾਂ ਤੇ ਸਿਰਫ ਉਹਨਾਂ ਲਹਿਰਾਂ 'ਚ ਡੁੱਬਣ ਵਾਸਤੇ ਨਹੀਂ ਕਰ ਸਕਦੇ। ਹਾਲਾਂਕਿ ਲਹਿਰਾਂ ਸਾਨੂੰ ਤਾਕਤ ਦਿੰਦੀਆਂ ਨੇ, ਸਾਨੂੰ ਜਿਉਂਦਾ ਰੱਖਦੀਆਂ ਨੇ, ਇੱਥੋਂ ਤੱਕ ਪਹੁੰਚਾਉਣ ਵਾਲੀਆਂ ਉਹ ਭਾਵਨਾਵਾਂ ਹੀ ਨੇ। ਪਰ ਮੈਨੂੰ ਬਹੁਤ ਖੁਸ਼ੀ ਹੈ ਕਿ ਉਹਨਾਂ ਭਾਵਨਾਵਾਂ ਵਿੱਚ ਬਹੁਤ ਸਾਰੇ ਲੋਕਾਂ ਨੇ ਗਿਆਨ ਦੀਆਂ ਕਿਸ਼ਤੀਆਂ ਚਲਾਈਆਂ ਨੇ ਅੱਜ।
ਜੋਗਾ ਸਿੰਘ ਹੋਣਾਂ ਨੇ, ਮਿਸ਼ੀਗਨ ਯੂਨੀਵਰਸਿਟੀ ਤੂੰ ਆਈ ਬੀਬੀ ਨੇ, اوہ ਪੰਜਾਬ ਤੋਂ ਆਈ ਬੀਬੀ ਨੇ, ਸਰਦਾਰ ਸੁੱਚਾ ਸਿੰਘ ਨੇ ਜੇਹੜੀਆਂ ਗੱਲਾਂ ਕੀਤੀਆਂ ਨੇ, ਬਹੁਤ ਜ਼ਿਆਦਾ ਕੀਮਤੀ ਨੇ। ਇਸ ਨੋਬਲ ਲੌਰੀਏਟ ਨੂੰ ਨੋਬਲ ਅਵਾਰਡ ਮਿਲਿਆ ਸੀ ਸੰਨ 1979 ਵਿੱਚ ਸ਼ਾਇਦ, ਤੇ 1981 ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਇਸ ਸੱਜਣ ਨੂੰ ਸੱਦਿਆ ਸੀ ਆਪਣੀ ਕਨਵੋਕੇਸ਼ਨ ਐਡਰੈਸ ਦੇਣ ਵਾਸਤੇ। ਔਰ ਉਸਨੇ ਦੋ ਸ਼ਰਤਾਂ ਲਾਈਆਂ ਸੀ। ਕਿਆ ਬਾਤ ਹੈ, ਉਹ ਬੰਦੇ ਦੇ ਪੈਰ ਚੁੰਮਣ ਨੂੰ ਜੀ ਕਰਦਾ ਉਹਨਾਂ ਦੋਵਾਂ ਸ਼ਰਤਾਂ ਤੇ। ਇੱਕ ਸ਼ਰਤ ਉਹਦੀ ਇਹ ਸੀ ਕਿ ਫਲਾਨੇ ਪਿੰਡ 'ਚ ਮੇਰਾ ਟੀਚਰ ਜਿਹੜਾ ਆ ਮੈਥਸ ਦਾ, ਰਤਨ ਲਾਲ, ਉਹ ਜਿਉਂਦਾ ਹੈ, ਉਹ ਮੇਰੇ ਨਾਲ ਦੀ ਕੁਰਸੀ ਤੇ ਬੈਠੇਗਾ। ਕਿਆ ਬਾਤ ਹੈ, ਕਿਆ ਬਾਤ। ਦੂਜੀ ਸ਼ਰਤ ਉਹਦੀ ਇਹ ਸੀ ਕਿ ਮੈਂ ਪੰਜਾਬੀ 'ਚ ਭਾਸ਼ਣ ਦਿਆਂਗਾ। ਕਨਵੋਕੇਸ਼ਨ ਐਡਰੈਸ, ਨੋਬਲ ਲੌਰੀਏਟ ਪੰਜਾਬੀ 'ਚ ਬੋਲ ਰਿਹਾ, ਔਰ ਮੈਂ ਉੱਥੇ ਹਾਜ਼ਰ ਸਾਂ। ਮੈਂ ਉਸ ਲੈਕਚਰ ਨੂੰ ਸੁਣਿਆ ਹੋਇਆ, ਮੈਂ ਭਾਗਾਂ ਵਾਲਾ ਇਸ ਕਰੇ। ਉਹ ਬੰਦਾ ਮੇਰੇ ਅੰਦਰ ਬਹੁਤ ਬੁਰੀ ਤਰ੍ਹਾਂ ਫਸਿਆ ਹੋਇਆ ਸੀ, ਹੁਣ ਵੀ ਫਸਿਆ ਹੋਇਆ। ਉਹ ਬੰਦਾ ਮੈਨੂੰ ਮੱਲ ਕੇ ਬੈਠਾ ਹੋਇਆ। ਇੱਕ ਨੋਬਲ ਅਵਾਰਡ ਜਿੱਤਣ ਵਾਲਾ ਪੰਜਾਬੀ 'ਚ ਗੱਲ ਕਰ ਰਿਹਾ। ਵੈਸੇ ਤਾਂ ਸਾਹਨੀ ਸੱਚ ਕਹਿੰਦਾ ਸੀ, ਬਲਰਾਜ ਸਾਹਨੀ ਦੀ ਗੱਲ ਕਰ ਰਿਹਾ ਇਹਦੇ 'ਚ ਮੈਂ। ਤੇ ਬਲਰਾਜ ਸਾਹਨੀ ਲੇਖਕ ਬਣਨ ਚੱਲਿਆ ਸੀ, ਉਹ ਸ਼ਾਂਤੀ ਨਿਕੇਤਨ ਦੇ ਵਿੱਚ ਪੜ੍ਹਾਉਂਦਾ ਹੁੰਦਾ ਸੀ, ਹਿੰਦੀ ਪੜ੍ਹਾਉਂਦਾ ਸੀ। ਤੇ ਰਵਿੰਦਰ ਨਾਥ ਟੈਗੋਰ ਨੂੰ ਕਹਿਣ ਲੱਗਾ, "ਜੀ, ਮੈਂ ਤੁਹਾਨੂੰ ਆਪਣੀਆਂ ਕੁਝ ਰਚਨਾਵਾਂ ਦਿਖਾਣੀਆਂ।" ਆਪਣੀ ਹਿੰਦੀ ਦੀਆਂ ਰਚਨਾਵਾਂ ਲੈ ਕੇ ਚਲਾ ਗਿਆ। ਉਹ ਕਹਿੰਦਾ, "ਤੇਰੀ ਮਾਂ ਬੋਲੀ ਕਿਹੜੀ ਹੈ?" ਉਹ ਕਹਿੰਦਾ, "ਪੰਜਾਬੀ ਹੈ।" "ਤੇ ਫਿਰ ਪੰਜਾਬੀ 'ਚ ਕਿਉਂ ਨਹੀਂ ਲਿਖਦਾ ਤੂੰ?" ਰਵਿੰਦਰ ਨਾਥ ਟੈਗੋਰ ਕਹਿੰਦਾ, ਇਹ ਵੀ ਨੋਬਲ ਲੌਰੀਏਟ। ਉਹ ਕਹਿੰਦਾ, "ਪੰਜਾਬੀ ਦੇ ਵਿੱਚ ਮੈਂ ਨਹੀਂ ਲਿਖਣਾ, ਪੰਜਾਬੀ ਦੇ ਵਿੱਚ ਇੰਨੀ ਰੀਚ ਨਹੀਂ, ਲੋਕਾਂ ਤੱਕ ਕਿੱਥੇ ਤੱਕ ਪਹੁੰਚੇਗਾ?" ਉਹ ਕਹਿੰਦਾ, "ਮੈਂ ਬੰਗਾਲੀ ਲਿਖਦਾ, ਸਾਰੀ ਦੁਨੀਆ ਤੱਕ ਪਹੁੰਚਦਾ ਕਿ ਨਹੀਂ ਪਹੁੰਚਦਾ?" ਉਸ ਤੋਂ ਬਾਅਦ ਬਲਰਾਜ ਸਾਹਨੀ ਨੇ ਹਿੰਦੀ 'ਚ ਕੁਝ ਨਹੀਂ ਲਿਖਿਆ। ਇਹ ਸਾਨੂੰ ਪਤਾ ਹੋਣਾ ਚਾਹੀਦਾ ਕਿ ਉਸ ਤੋਂ ਬਾਅਦ ਬਲਰਾਜ ਸਾਹਨੀ ਜਿਹੜੀਆਂ 10 ਕਿਤਾਬਾਂ ਉਹਦੀਆਂ ਛਪੀਆਂ, 7, 8, 10 ਜਿੰਨੀਆਂ ਵੀ ਹੈ, ਸਤੀਸ਼ ਜ਼ਰਾ ਅੱਛੇ ਤਰੀਕੇ ਦੱਸ ਦੇਣਗੇ, ਉਹ ਸਾਰੀਆਂ ਕਿਤਾਬਾਂ ਅੱਜ ਬੜੀਆਂ ਸਾਰਥਕ ਕਿਤਾਬਾਂ ਨੇ, ਪੰਜਾਬੀ ਬੋਲੀ ਦੀਆਂ ਲਾਹੇਵੰਦ ਕਿਤਾਬਾਂ ਨੇ, ਪੜ੍ਹੀਆਂ ਜਾਂਦੀਆਂ ਨੇ, ਪੜ੍ਹਾਈਆਂ ਜਾਂਦੀਆਂ ਨੇ। ਖਾਸ ਤੌਰ ਤੇ ਮੈਂ ਰਿਕਮੈਂਡ ਕਰਾਂਗਾ, ਮੇਰਾ ਪਾਕਿਸਤਾਨੀ ਸਫ਼ਰਨਾਮਾ ਪੜ੍ਹ ਕੇ ਦੇਖੋ ਉਸ ਸ਼ਖਸ ਦਾ। ਇਹ ਦੋ ਨੋਬਲ ਲੌਰੀਏਟ ਮੇਰੇ ਦਿਮਾਗ 'ਚ ਫਸੇ ਸੀ। ਹੁਣ ਪੰਜਾਬੀ ਦਾ ਮੈਂ ਨਾਟਕ ਲਿਖਣਾ, ਇੱਥੇ ਮੈਂ ਇੱਕ ਸਿਆਸਤ ਖੇਡੀ ਜਿਹੜੀ ਮੈਂ ਚਾਹੁੰਦਾ ਕਿ ਸਾਰੇ ਖੇਡੀਏ ਅਸੀਂ। ਚੰਗੀ ਸਿਆਸਤ ਹੁੰਦੀ ਹੈ, ਮਾੜੀ ਨਹੀਂ ਹੁੰਦੀ। ਸਿਰਫ ਪੰਜਾਬੀ ਨੂੰ ਬਦਕਿਸਮਤੀ ਨਾਲ ਸਿੱਖਾਂ ਦੀ ਬੋਲੀ ਮੰਨ ਲਿਆ ਗਿਆ, ਜਦੋਂ ਕਿ ਸਿੱਖਾਂ ਦੀ ਹੀ ਬੋਲੀ ਨਹੀਂ ਹੈ। ਸਾਡੇ ਤੋਂ ਢਾਈ ਤਿੰਨ ਗੁਣਾ ਜ਼ਿਆਦਾ ਨੇ ਜਿਹੜੇ ਲਹਿੰਦੇ ਪੰਜਾਬ 'ਚ ਨੇ, ਜਿਹੜੇ ਸਾਡੇ ਤੋਂ ਮੇਰੇ ਹਿਸਾਬ ਨਾਲ ਪਿੰਡਾਂ ਦੇ ਵਿੱਚ ਵਧੀਆ ਪੰਜਾਬੀ ਬੋਲਦੇ ਨੇ, ਬਹੁਤ ਅੱਛੀ ਪੰਜਾਬੀ ਬੋਲਦੇ ਨੇ। ਤਾਂ ਮੈਂ ਇਹ ਜਿਹੜਾ ਸਾਡੇ ਤੇ ਇੱਕ ਦਾਗ ਲੱਗਾ ਹੋਇਆ ਕਿ ਇਹ ਸਿੱਖਾਂ ਦੀ ਬੋਲੀ ਹੈ, ਮੈਂ ਆਪਣੇ ਤਰੀਕੇ ਨਾਲ ਉਸ ਤੋਂ ਮੁਕਤ ਹੋਣ ਦੀ ਕੋਸ਼ਿਸ਼ ਕੀਤੀ ਇਸ ਨਾਟਕ ਨੂੰ ਲਿਖਣ ਲੱਗਿਆਂ।
مینوں 14 نوبل لوریئٹ لبھے اپنے سارے سب کانٹیننٹ دے، پاکستان والے، بنگلہ دیش والا محمد یونس جیہڑا اج کل اوتھے پرائم منسٹر یا راشٹرپتی ہے، وٹ ایور، اور ہندوستان دے 14، 13 جنے وی سیگے۔ میں ساریاں دی زندگی لبھن دی کوشش کیتی وی ایہناں نوں پڑھاں تاں سہی، ایہہ زندگی، گھر دی زندگی کیویں جیندی سی۔ اک بندے دا مینوں ڈائیلاگ لبھ گیا، اوہ ہے ساڈا ہرگوبند کھرانا۔ ہرگوبند کھرانا نوں کسے نے کہیا، اوہدے کلاس فیلو نے، پنجاب یونیورسٹی دا وائس چانسلر سی، بھئی یار تسیں باہر امریکہ چ ہن کیوں بیٹھے، نوبل ایوارڈ مل گیا، ایتھے آ کے سیوا کرو۔ اوہدے ڈائیلاگ آ اور اوہ بول اوہدے جیہڑے ان وربٹم کوٹ کیتے جاندے نیں۔ اوہ کہندا، میں تے جا کے اپنیاں جتیاں گھسا آیا تے لوکاں دے چھتر کھا آیا، تسیں جا کے کھانے تے کھا لو، میں تاں ہن امریکہ چ ای رہاں گا۔ گل اوہدے ایتھے انڈیا جان دی یا امریکہ چ رہن دی نہیں، گل ایہہ ہے کہ اوہ اپنی جیہڑی ابھیویکتی ہے، اپنا آپ جیہڑا لوکاں تک پرگٹاؤندا آ، اوہ اپنی بولی چ پرگٹاؤندا۔ اور تسیں حیران ہووو گے دوستو، جنیاں وی نوبل لوریٹس دی میں زندگی لبھ سکیا، ہریک بندہ، ہریک بندہ، ہریک بندی اپنے گھر دے وچ اپنی ماں بولی بولدی سی۔ اوہناں دیاں ماواں نے اوہناں نوں اوہ بولی سکھائی سی۔ میں تہانوں صرف کہنا ایہہ چاہندا ہاں کہ اپنے من چوں ایہہ ڈر، ایہہ وہم، ایہہ متھیا کڈھ دیو کہ اپنی بولی بولن دے نال تہاڈا ساہتک یا تکنیکی وکاس رک جائے گا، بلکہ گل اس دے الٹ ہوئے گی۔ جنا تہاڈا اپنی ماں بولی تے عبور حاصل ہووے گا، تسیں دوجی بولی اونی ہی سکھینتا دے نال پکڑو گے، شدھتا دے نال پھڑو گے۔ میں پنجابی پڑھائی ساری زندگی، تے ہن کسے نے ذکر کیتا سی، پتہ نہیں کون کر کے گیا سی ذکر، کہ 2 سال لگاتار ہندوستان ٹائمز دے وچ ویکلی کالم چھپدا رہیا میرا انگریزی دے وچ۔ حالانکہ میں اوہنوں دسیا سی، یار تسیں بھلیکھے چ نہ ہویو، میں پنجابی دا ماسٹر ہاں۔ اوہ انگریزی کداں آؤندی ہے؟ دوجیاں لینگویجز کداں آؤندیاں؟ جدوں تہاڈا اپنی بولی دے اتے پورا ادھیکار ہوندا۔ سو ایہہ کنٹراڈکشن نوں اسیں ہر حالت وچ ریزالو کرنا ہے۔ جدوں اسیں لکھدے ہاں، پنجابی بولو، پنجابی لکھو، پنجابی پڑھو۔ میرا یا تاں تسیں اوہ سارے مسلماناں نوں کڈھ دیو پنجاب، اپنی پنجابی بولی چوں، جیہڑے بیٹھے ہوئے نیں پاکستان چ۔ ہے ہمت؟ اوہنوں پنجابی بولی توں خارج کرنا چاہندے ہاں اسیں؟ میرا نہیں خیال کوئی وی چاہے گا اسیں کرنا چاہندے ہاں۔ اسیں وارث شاہ نوں، اسیں قادر یار نوں، اسیں ہاشم نوں، اسیں بلھے نوں، اسیں فضل شاہ نوں، کتھے، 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 فرید نوں کدھر بھیجیے؟ ایہہ ساریاں نے اوسے شاہ مکھی چ لکھیا نا۔ تے جے اوہنوں اسیں وچ رکھنا ہے، تاں فیر سانوں کوئی نہ کوئی نیتی اپنانی پئے گی۔ اوہناں دی جیہڑی شاہ مکھی ہے، اوہ تے اسیں نہیں شاید سکھ سکدے، لیکن ਪੰਜਾਬੀ ਲਿਖੋ دے بارے سانوں دوبارہ سوچنا پئے گا۔ آہ ہنے ذکر کر کے گئے نیں، ساری دنیا یا بہتی دنیا رومن دے وچ ہی ਪੰਜਾਬੀ لکھ رہی ہے۔ ایہہ چ کوئی دوش لاواں نہیں۔ میں تہانوں کچھ نہیں کہہ رہیا کہ ایہہ کرو یا آہ کرو، میں ایہہ کہہ رہیا ایہدے بارے سوچو، اس کنٹراڈکشن نوں ریزالو کرو۔ تیجی کنٹراڈکشن جیہڑی مینوں ایتھے اج لبھی ہے، دوجی، اوہ ہیگی آ یونیورسٹی آف مشیگن توں جیہڑی بی بی نے بہت کمال دا اک لیکچر دتا، بہت ہی کمال دی پریزنٹیشن سی، بہت خوشی ہوئی مینوں۔ ایہہ بچی نے جیہڑی ساڈی ٹیچ کردی ہے اوتھے ٹیچراں نوں، ایہنے وی بہت سوہنیاں گلاں کیتیاں۔ لیکن کنٹراڈکشن ایہدے وچ ایہہ ہے کہ اوہنوں بولی دی شدھتا دا خیال ہے، اوہ بھاشا دی شدھتا ول بہت دھیان دے رہی ہے، اپنی تھاں تے اوہ سچی ہے، کیونکہ جے ٹیچر شدھ نہیں ہوئے گا تے اوہ اگے بڑا وگاڑ پیدا کر دے گا۔ مینوں یاد ہے، میرے اک سٹوڈنٹ ایتھے بیٹھی ہے اجے وی، ڈرولی کلاں وچ میں لیکچرر ہوندا سی۔ ڈرولی کلاں اک پنڈ ہیگا اوتھے دوآبے دا، آدم پور ہوائی اڈے دے نال۔ تے اوتھے اک بندے دی، پروفیسر دی کسے دی ڈیوٹی لا تی میں وی ایہہ فنکشن ہونا تے ایہہ توں اناؤنسمنٹاں کری چل۔ تے اوہنے اک اناؤنسمنٹ ایہہ کرنا سی کہ ہن میں مکھ مہمان جی نوں بینتی کردا کہ اوہ ساڈے چونویں ودیارتھیاں نوں انسگنیا پردان کرن۔ تے ہن اناؤنس کردا کہ میں ہن مکھ مہمان جی نوں بینتی کردا کہ ساڈے مہتوپورن ودیارتھیاں نوں سنگھنیاں پردان کرن۔ ایداں دے کئی کچھ رنگ جیہے بدل جاندے ہیگے آ۔ سو اک ادھیاپک واسطے اس بولی دے اتے اوہدا پورا عبور حاصل ہونا بہت ضروری، تاکہ اگے وگاڑ نہ پیدا کرے۔ ایہہ وگاڑ آ رہیا اور میں اس گلے چنتت وی ہاں۔ پر جدوں آدھار بدلدا ہے، اودوں اسار نے بدلنا ہے۔ اس بی بی the lecture, تسیں کھڑے ہوئے بند کر دیو۔ میں ہور نہیں، میں فیر مینوں بولاں گا کدی۔ ویکھو، تہاڈے کھڑا ہونا مینوں چبھدا، میں جلدی ختم کردا۔ ہاں، میں ایہہ گل ایہہ کہہ رہیا سی کہ جے ساؤتھ انڈین، ہریانے والا، پنجاب والا، بنگال والا، انگلینڈ والا، امریکہ والا، جاپان والا، چین والا آپو اپنی طرح دی انگریزی بول سکدے آ، تے اوہ سانوں منظور ہے، تے سانوں ایہناں دی انگریزی وی منظور کرنی پینی، پنجابی وی منظور کرنی پینی۔ اوہ شروع توں کیتا پروسیس ہے، اوہ کدی نہیں بول سکن گے تہاڈے ورگی ਪੰਜਾਬੀ ایہہ بچے، پر the fact کہ اوہ بول رہے نیں، اوہ بہت وڈا فیکٹ ہیگا، بہت وڈا فیکٹ ہے۔ اک اس کنٹراڈکشن نوں وی ریزالو کرن دی لوڑ ہے۔ اک ہور بی بی نے بڑا کمال the lecture دتا سی، باقی گلاں میں فیر کر لاں گا، کیونکہ میں ایہناں نوں وی دکھی نہیں کر سکدا، کیونکہ میں ڈسپلن دی قدر کردا کہ ਬੋਲੀ ਸੱਭਿਆਚਾਰ ਦਾ ਇੱਕ ਹਿੱਸਾ ਹੈ, ਇਹ ਤਾਂ ਅਸੀਂ ਸਾਰੇ ਮਨਦੇ ਹਾਂ, ਪਰ ਸੱਭਿਆਚਾਰ ਵੀ ਤੁਹਾਡੀ ਬੋਲੀ ਦਾ ਹਿੱਸਾ ਹੈ। ਤੁਸੀਂ ਜਿੱਦਾਂ ਦੀ ਬੋਲੀ ਬੋਲੋਗੇ, ਇਹਨਾਂ ਨੇ ਕਿਹਾ ਸੀ, ਉਸ ਤਰ੍ਹਾਂ ਦਾ ਸੱਭਿਆਚਾਰ ਬਣੀ ਜਾਏਗਾ। ਰੋਕ ਤੁਸੀਂ ਨਹੀਂ ਸਕਦੇ, ਤਬਦੀਲੀ ਨੂੰ ਨਹੀਂ ਰੋਕ ਸਕਦੇ। ਤੁਹਾਨੂੰ ਪਾਣੀ ਦੇ ਵਹਿਣ ਦੇ ਅਗੇਂਸਟ ਖੜ੍ਹਨਾ ਬਹੁਤ ਮੁਸ਼ਕਲ ਹੋਏਗਾ, ਪਰ ਉਹਦੇ ਨਾਲ ਤਰਨਾ ਹੈ ਕਿ ਉਹਦੇ 'ਚ ਰੁੜ੍ਹਨਾ ਹੈ, ਇਹ ਫੈਸਲਾ ਤੁਹਾਡੇ ਹੱਥ 'ਚ ਜ਼ਰੂਰ ਹੈਗਾ। ਮੇਰੀ ਕੋਸ਼ਿਸ਼ ਇਹ ਹੈ ਕਿ ਅਸੀਂ ਭਾਸ਼ਾ ਦੇ ਮਾਮਲੇ ਵਿੱਚ ਕੁਝ ਇਸ ਤਰ੍ਹਾਂ ਦੀ ਜਿਹੜੀ ਹੈ ਸਟ੍ਰੈਟਜੀ ਬਣਾਈਏ ਕਿ ਰੁੜ੍ਹਨ ਤੋਂ ਬਚੀਏ, ਸੱਭਿਆਚਾਰ ਦੇ ਮਾਮਲੇ 'ਚ ਅਸੀਂ ਰੁੜ੍ਹਨ ਤੋਂ ਬਚੀਏ। ਗੱਲਾਂ ਅਸਲ 'ਚ ਨਾ ਬਹੁਤ ਜ਼ਿਆਦਾ ਆ ਗਈਆਂ ਤੇ ਮੈਂ ਬੰਦਾ ਇਕੱਲਾ ਹੈਗਾ ਕਰਨ ਵਾਲਾ। ਤੇ ਉੱਧਰੋਂ ਉਹ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਔਰ ਬਹੁਤ ਬਹੁਤ ਧੰਨਵਾਦ। Thank you very much.